ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਚ ਜਾ ਕੇ ਅਰਦਾਸ ਕਰਿਆ ਕਰ ਕਿ ਤੇਰੇ ਦੁੱਖ ਕਲੇਸ਼ ਦੂਰ ਕਰਨ। ਸੱਚੇ ਦਿਲ ਨਾਲ ਜਾ ਕੇ ਅਰਦਾਸ ਕਰਿਆ ਕਰ, ਕਿਸੇ ਹੋਰ ਨੂੰ ਜਾ ਕੇ ਆਪਣੇ ਦੁੱਖ ਨਾ ਦੱਸ। ਬਾਬਾ ਦੀਪ ਸਿੰਘ ਜੀ ਨੂੰ ਜਾ ਕੇ ਜਦੋਂ ਆਪਣੇ ਦੁੱਖ ਦੱਸੇਂਗਾ ਤਾਂ ਤੂੰ ਆਪਣੇ ਆਪ ਹੀ ਮਹਿਸੂਸ ਕਰੇਂਗਾ ਕਿ ਤੇਰੇ ਦੁੱਖ ਸੁਣਨ ਵਾਲਾ ਕੋਈ ਬੈਠਾ, ਤੇਰੀ ਪਿੱਠ ਤੇ ਕਿਸੇ ਨੇ ਸਹਾਰਾ ਦਿੱਤਾ। ਕਿ ਜਦੋਂ ਕੋਈ ਦੁਖੀ ਹੋ ਕੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਜਾਂਦਾ ਤੇ ਬਾਬਾ ਜੀ ਉਹਦੀ ਘੁੱਟ ਕੇ ਬਾਂਹ ਫੜ ਲੈਂਦੇ ਨੇ ਤੇ ਉਸ ਦਰਬਾਰ ਨਾਲ ਰੂਹਾਨੀ ਇਸ਼ਕ ਪੈ ਜਾਂਦਾ ਕਿ ਤੁਸੀਂ ਸਾਰੀ ਉਮਰ ਹੀ ਉਸ ਦੇ ਦਰਬਾਰ ਦੇ ਮੁਰੀਦ ਬਣ ਜਾਂਦੇ ਹੋ। ਬਾਬਾ ਦੀਪ ਸਿੰਘ ਜੀ ਦੀਆਂ ਸ਼ਕਤੀਆਂ ਨੇ ਉੱਥੇ ਪ੍ਰਤੱਖ। ਬਾਬਾ ਦੀਪ ਸਿੰਘ ਜੀ ਆਪ ਵਸਦੇ ਨੇ ਸ਼ਹੀਦਾਂ ਸਾਹਿਬ। ਇਹ ਤਾਂ ਜਿਹਦੀ ਰੂਹ ਸਾਫ਼ ਹੋਵੇ ਉਹ ਤਾਂ ਮਹਿਸੂਸ ਕਰ ਸਕਦਾ ਕਿ ਜਦੋਂ ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਬਾਬਾ ਦੀਪ ਸਿੰਘ ਜੀ ਸਾਡੇ ਨਾਲ ਹੀ ਜਾਂਦੇ ਨੇ। ਅੰਦਰ ਜਦੋਂ ਬੈਠ ਕੇ ਆਪਾਂ ਪਾਠ ਕਰਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਕਿ ਸਾਡੇ ਨਾਲ ਕੋਈ ਰੂਹਾਨੀ ਤਾਕਤ ਬੈਠੀ ਹੈ। ਸਭ ਤੋਂ ਸੱਚੀ ਗੱਲ ਹੈਗੀ ਹੈ ਕਿ ਬਾਬਾ ਦੀਪ ਸਿੰਘ ਜੀ ਆਪਣੇ ਭਗਤਾਂ ਦਾ ਸਾਥ ਨਹੀਂ ਛੱਡਦੇ ਕਦੀ।